ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ। ਇਹ ਜਿਹੜਾ ਬਾਜਾਖਾਨਾ ਜੈਤੋ ਰੋਡ ਆ, ਇਹ ਘੱਟੋ ਘੱਟ ਮੰਨ ਕੇ ਚਲੋ ਇੱਧਰ ਕੰਧ ਵਾਲਾ ਤੇ ਰਾਊ ਵਾਲਾ ਪਿੰਡ ਆ, ਇੱਧਰ ਸੇਢੇ ਵਾਲਾ, ਦਲਸ ਵਾਲਾ, ਝੱਖੜਾ ਦਾ ਪਿੰਡ ਆ। ਜਦੋਂ ਤਾਂ ਨਾ ਬਈ ਝੋਨੇ ਦੀ ਪਰਾਲੀ ਸਾੜਨੀ ਸੀ ਜ਼ਿਮੀਂਦਾਰਾਂ ਨੇ, ਤੇ ਉਦੋਂ ਤਾਂ ਥਾਂ ਥਾਂ ਤੇ ਮੁਲਾਜ਼ਮ ਹੁੰਦੇ ਸੀ, ਥਾਂ ਥਾਂ ਫਾਇਰ ਬ੍ਰਿਗੇਡ ਖੜ੍ਹੀ ਹੁੰਦੀ ਸੀ ਭਗਵੰਤ ਮਾਨ ਦੀ। ਜਦੋਂ ਬਾਈ ਜ਼ਿਮੀਂਦਾਰਾਂ ਨੇ ਪਰਾਲੀ ਸਾੜਨੀ ਸੀਗੀ, ਉਦੋਂ ਇਹਨਾਂ ਦੇ ਫਾਇਰ ਬ੍ਰਿਗੇਡ ਵੀ ਕੰਮ ਕਰਦੀ, ਉਦੋਂ ਮੁਲਾਜ਼ਮ ਵੀ ਵਿਹਲੇ ਹੀ ਸੀਗੇ। ਤੇ ਨਾ ਤਾਂ ਅੱਜ ਕੱਲ੍ਹ ਮੁਲਾਜ਼ਮ ਵਿਹਲੇ ਆ ਇਹਨਾਂ ਦੇ, ਤੇ ਨਾ ਇਹਨਾਂ ਦੀ ਕੋਈ ਫਾਇਰ ਬ੍ਰਿਗੇਡ ਹੀ ਵਿਹਲੀ ਆ। ਠੀਕ ਆ, ਅੱਗ ਭੈਣ ਚੋ ਪੰਜਾਹ ਪੰਜਾਹ ਕਿੱਲੇ ਟੱਪ ਜਾਂਦੀ ਆ, ਤੇ ਫਿਰ ਇਹਨੇ ਇਹਦੀ ਤਾਂ ਕੋਈ ਮੁਆਵਜ਼ਾ ਦੇ ਦੇ ਦੇਵੇਗਾ ਸਰਕਾਰ? ਕਿੰਨੇ ਥਾਵਾਂ 'ਤੇ ਕਿੰਨਾ ਨੁਕਸਾਨ ਹੋ ਗਿਆ ਪੰਜਾਬ ਦਾ, ਹਜ਼ਾਰਾਂ ਏਕੜ ਅੱਗ ਲੱਗ ਗਈ ਹੈ ਜਿਹੜੀ, ਠੀਕ ਆ, ਉਹਦਾ ਕੋਈ ਮੁਆਵਜ਼ਾ ਨਹੀਂ ਦਿੰਦੇ ਗੇ। ਤੇ ਜੇ ਝੋਨੇ ਨੂੰ ਜ਼ਿਮੀਂਦਾਰ ਅੱਗ ਲਾਉਂਦਾ ਏ, ਉਹਦਾ ਤਾਂ ਇਹਨਾਂ ਨੂੰ ਉਹ ਵੀ ਹੋ ਜਾਂਦਾ, ਇਹ ਇਹਦੇ ਵੀ ਕੱਟ ਲੈਣ ਫਿਰ, ਇਹਦੇ ਵੀ ਚਲਾਨ ਕੱਟਿਆ ਕਰਨ। ਉਹ ਯਾਰ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ, ਕੋਈ ਸੋਚਣਾ ਚਾਹੀਦਾ ਕਿਸਾਨਾਂ ਬਾਰੇ। ਸਾਰੇ ਕਿਸਾਨਾਂ ਦੇ ਵੈਰੀ ਬਣੇ ਬੈਠੇ ਆ। ਸੋ ਮੇਰੀ ਬੇਨਤੀ ਆ ਪੰਜਾਬ ਸਰਕਾਰ ਨੂੰ ਵੀ ਹੁਣ ਵੀ ਇੱਕ ਇੱਕ ਮੁਲਾਜ਼ਮ ਛੱਡੋ ਪਿੰਡਾਂ 'ਚ, ਤਾਂ ਜੋ ਜਿਹੜਾ ਇਹ ਪੰਜਾਬੀਆਂ ਦਾ ਨੁਕਸਾਨ ਹੁੰਦਾ ਉਹ ਬਚ ਸਕੇ। ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹੁੰਦਾ, ਤੇ ਇੱਕ ਤਾਂ ਜਿਹੜੀਆਂ ਵਪਾਰਕ ਜਥੇਬੰਦੀਆਂ ਤੇ ਸਿੱਖੀ ਵਾਲੀਆਂ ਜਿੰਨੀਆਂ ਵੀ ਪਾਰਟੀਆਂ ਤੇ ਕਿਸਾਨ ਯੂਨੀਅਨਾਂ ਤੇ ਮਜ਼ਦੂਰ ਯੂਨੀਅਨਾਂ ਜਿੰਨੀਆਂ ਵੀ ਆ, ਇਹ ਇਕੱਠੀਆਂ ਹੋ ਕੇ ਜੇ ਸੰਘਰਸ਼ ਵਿੱਢ ਲੈਣਗੀਆਂ ਤਾਂ ਬਚ ਜਾਣਗੀਆਂ। ਬਹੁਤ ਵੱਡੇ ਜੰਗੀ ਪੱਧਰ 'ਤੇ ਏਕੇ ਦੀ ਲੋੜ ਆ ਪੰਜਾਬ ਨੂੰ ਅੱਜ, ਨਹੀਂ ਬਹੁਤ ਮਾੜੇ ਹਾਲਾਤ ਆਉਣ ਵਾਲੇ ਆ ਪੰਜਾਬ 'ਤੇ, ਤੁਸੀਂ ਦੇਖੋਗੇ। ਕਿਉਂਕਿ ਜੇ ਮੇਰੇ ਪੈਂਦੀ ਹੈ ਤਾਂ ਮੈਂ, ਮੇਰਾ ਗੁਆਂਢੀ ਵੇਖ ਕੇ ਚੁੱਪ ਆ ਵੀ ਕੋਈ ਨਹੀਂ ਉਹਦੇ ਪੈਂਦੀਆਂ, ਹੈ ਨਾ। ਜੇ ਉਹਦੇ ਪਈ ਜਾਂਦੀਆਂ, ਮੈਂ ਵੇਖ ਕੇ ਕੱਛਾ ਮਾਰਦਾ ਵੀ ਉਹਦੇ ਹੀ ਪੈਂਦੀਆਂ, ਮੇਰੇ ਤਾਂ ਨਹੀਂ ਪੈਂਦੀਆਂ। ਜਿੱਦੇ ਆ ਕੇ ਸਾਰਿਆਂ ਨੂੰ ਢਾਉਣ ਲੱਗ ਗਏ, ਉੱਦੇ ਪਤਾ ਲੱਗਣਾ ਵੀ ਹਾਂ ਯਾਰ, ਜੇ ਕੋਈ ਕਹਿੰਦਾ ਸੀ ਤਾਂ ਕਾਹਤੋਂ ਕਹਿੰਦਾ ਸੀਗਾ। ਦੂਜੀ ਵਾਰੀ ਫਿਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਬਾਦਸ਼ਾਹੀਆਂ ਕੋਈ ਐਂ ਨਹੀਂ ਹੁੰਦੀਆਂ ਭਗਵੰਤ ਸਿਆਂ, ਜਿਹੜੀਆਂ ਤੂੰ ਚਾਰ ਲੁੱਡੀਆਂ ਪਾਉਂਦਾ ਫਿਰਦਾ ਵਿਆਹਾਂ ਤੇ ਲੋਕਾਂ ਦੀ ਹਜ਼ਾਰਾਂ ਏਕੜ ਪੈਲੀ ਮੱਚਦੀ ਫਿਰਦੀ ਆ, ਉਹਦਾ ਖਿਆਲ ਕਰ, ਤੂੰ ਲੁੱਡੀਆਂ ਨਾ ਪਾ।